ਲਓ ਜੀ, ਇੱਧਰ ਵੀ ਆਹ ਲਾਈਨ ਦੇਖ ਲਓ, ਸਾਰੀ ਬੀ ਐਸ ਪੀ ਦੀ ਜਿੱਤ ਗਈ ਆ। ਠੀਕ ਆ, ਬਹੁਤ ਜਗ੍ਹਾ ਦੇ ਵਿੱਚੋਂ ਜਾਣੀ ਕਿ ਸੀਟਾਂ ਐਤਕੀ ਕਾਫੀ ਬਹੁਤ ਜ਼ਿਆਦਾ ਆ ਗਈਆਂ। ਇੱਧਰ ਬੀ ਐਸ ਪੀ ਦੇ ਹੱਥ ਮੁੱਥ ਮਿਲਾ ਰਹੇ ਆ। ਠੀਕ ਆ, ਆਹ ਸਾਰੇ ਵੀਰ ਜਿੱਤ ਗਏ ਇੱਧਰਲੀ ਸਾਈਡ ਵਾਲੇ, ਹਨਾ, ਤੇ ਧੱਕ ਪਾਤੀ ਆ। ਬਾਕੀ ਦੇਖੋ ਕਾਫੀ ਸੀਟਾਂ ਲੈ ਗਏ ਆ ਬੰਦੇ, ਪਾਤੀ ਤੱਕ। ਸਹੀ ਆ, ਸਹੀ ਆ, ਚੱਕ ਕੇ ਰੱਖੋ ਭਾਜੀ। ਤੇ ਇੱਧਰ ਵੀ ਸਾਰੇ ਹੀ ਠੀਕ ਆ। ਆਇਆ ਆਇਆ ਮੇਰਾ ਭਰਾ। ਠੀਕ ਆ, ਇਹ ਬੀ ਐਸ ਪੀ ਆ ਸਾਰੀ, ਇਹ ਦੇਖ ਲਓ ਸੀਟਾਂ ਕਈ ਲੈ ਗਏ ਆ ਐਤਕੀ। ਠੀਕ ਆ, ਧੱਕ ਪੂਰੀ ਪੈ ਗਈ ਆ। ਤੇ ਅੱਪਰੇ ਵਾਲਾ ਵੀਰ ਵੀ ਜਿੱਤ ਗਿਆ। ਠੀਕ ਆ, ਉਹ ਦੇਖੋ ਝੰਡੇ ਝੁੰਡੇ ਆ ਗਏ ਆ ਬੀ ਐਸ ਪੀ ਦੇ ਸਾਰੇ ਹੀ। ਠੀਕ ਆ, ਤੇ ਉਹ ਨੀਸ਼ੇ ਹੁਣੀ ਖੜੇ ਆ। ਬਸ ਹੁਣ ਆਪਣਾ ਹੀ ਦੇਖਦੇ ਆ ਕੀ ਸੁਨੇਹਾ ਆਉਂਦਾ। ਉਹਦੇ ਹਾਰ ਹੂਰ ਵੀ ਆ ਗਏ ਬੀ ਐਸ ਪੀ ਵਾਲਿਆਂ ਦੇ ਸਾਰਿਆਂ ਦੇ। ਠੀਕ ਆ, ਇੱਧਰ ਪੂਰੀ ਧੱਕ ਪਈ ਆ। ਆਜੋ ਆਜੋ ਭਾਜੀ ਆਜੋ ਯਾਰ, ਐਡਾ ਰਾਹ ਆ। ਉਹ ਝੰਡੇ ਝੂਲਣ ਲੱਗ ਪਏ B S P B S P ਦੇ। ਅੰਕਲ ਜੀ ਆਇਆ ਨਹੀਂ ਸੁਨੇਹਾ? ਸਾਡਾ ਵੀ ਨਹੀਂ ਹੱਲੇ ਆਇਆ। ਠੀਕ ਆ ਜੀ, ਝੰਡੇ ਝੂਲਣ ਲੱਗ ਪਏ ਆ। ਇਹ ਆ ਮੋਰੋ ਤੋਂ ਜੀ ਅੰਕਲ ਹੋਣੀ, ਤੇ ਉੱਦਾਂ ਇਹਨਾਂ ਦਾ ਸੁਨੇਹਾ ਆ ਗਿਆ, ਇਹ ਉੱਥੋਂ ਵੇਟ ਕਰਦੇ ਉੱਦਾਂ ਮੋਹਰਲੀ। ਠੀਕ ਹੈ ਜੀ। ਤੇ ਹਾਂ ਭਾਜੀ ਕਿੱਦਾਂ ਪਾਤੀ ਤੱਕ? ਸਹੀ ਆ, ਸਹੀ ਆ। ਇਹ ਆ ਬੀ ਐਸ ਪੀ ਜਿੰਦਾਬਾਦ।
ਉਹ ਤਾਂ ਲੈ ਬਣ ਗਈ ਗੱਲ, ਦੇਖੀ ਇੱਧਰ।
ਠੀਕ ਆ, ਦੇਖਿਓ ਇਹ ਚੱਲ ਰਿਹਾ ਕੰਮ ਇੱਧਰ ਵੀ ਸਾਰਾ ਹੀ ਬੀ ਐਸ ਪੀ ਦਾ। ਠੀਕ ਆ, ਝੰਡੇ ਝੁੰਡੇ ਝੁਲਾਤੇ ਐਨ ਪੂਰੀ ਚੰਗੀ ਤਰ੍ਹਾਂ। ਠੀਕ ਹੈ ਜੀ। ਨਹੀਂ ਨਹੀਂ, ਸਾਰੇ ਬੀ ਐਸ ਪੀ ਵਾਲੇ ਹੀ ਆ। ਠੀਕ ਹੈ ਜੀ, ਧੱਕ ਪਈ ਪੂਰੀ। ਹਾਂ
ਹਾਂ ਬਈ,
ਹਾਂਜੀ, ਕਿੱਦਾਂ ਅੰਕਲ ਪਾਤੀ ਤੱਕ?
ਹਲਤੀ ਜਿੰਦਾਬਾਦ ਹੋ ਗਿਆ ਹੈ। ਧੱਕ ਤੁਸੀਂ ਨੌਜਵਾਨਾਂ ਨੇ ਪਾਈ ਆ ਬਈ, ਤੁਸੀਂ ਯੂਥ ਰਲ ਗਿਆ ਸਾਰਾ ਸਾਡੇ ਨਾਲ ਫੇ ਬੁੜਿਆਂ ਨਾਲ।
ਸਹੀ ਗੱਲ ਆ, ਸਹੀ ਗੱਲ ਆ। ਹੋਰ ਹੋਰ ਐਤਕੀ ਬਹਿ ਜਾ ਬਹਿ ਜਾ।
ਐਤਕੀ ਬਹਿ ਜਾ ਬਹਿ ਜਾ ਹੋ ਗਏ ਆ। ਹੁਣ ਸਾਰੀ ਕਮਾਂਡ ਤੁਹਾਨੂੰ ਸੰਭਾਲਣੀ ਆ, ਅਸੀਂ ਬਥੇਰਾ ਜ਼ੋਰ ਲਾਇਆ ਹੁਣ ਤੱਕ।
ਠੀਕ ਹੈ ਜੀ, ਠੀਕ ਆ।
ਹਾਂ, ਜਿੰਨੇ ਵੀ ਕੈਂਡੀਡੇਟ ਖੜੇ ਕੀਤੇ, ਕੁੜੀਆਂ ਮੁੰਡੇ ਸਾਰੇ ਇੰਟੈਲੀਜੈਂਟ ਪੜ੍ਹੇ ਲਿਖੇ ਖੜੇ ਕੀਤੇ ਆ, ਵਧੀਆ ਚਿਹਰੇ ਖੜੇ ਕੀਤੇ ਸਾਰੇ, ਬੀਐਸਸੀ ਬੀਐਡ ਸਾਰੇ ਪੜ੍ਹੇ ਲਿਖੇ ਨਿਆਣੇ ਸੀਗੇ।
ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਆ। ਹਾਂ ਸਹੀ ਗੱਲ ਆ।
ਇਸ ਕਰਕੇ ਲੋਕਾਂ ਦੀ ਪਹਿਲੀ ਪਸੰਦ ਹਾਥੀ, ਪਹਿਲੀ ਪਸੰਦ ਬੀਐਸਪੀ ਆ ਪਬਲਿਕ ਦੀ।
ਬੀ ਐਸ ਪੀ ਹਾਂ ਹਾਂ, ਐਨ ਧੱਕ ਪਾਤੀ ਐਤਕੀ ਦਾ।
ਹੋਰ ਪਾਰਟੀਆਂ ਦੇ ਨੁਮਾਇੰਦੇ ਬਹੁਤ ਅੱਜ ਤੱਕ ਜਿਤਾ ਕੇ ਭੇਜੇ ਆ।
ਐਤਕੀ ਦਾ ਜਦੋਂ ਅੰਦਰੋਂ ਸੁਨੇਹਾ ਆਉਂਦਾ, ਮਨ ਦੇ ਵਿੱਚ ਉਹ ਕਿਹੜਾ ਵੱਖਰੀ ਫੀਲਿੰਗ ਜੀ ਆ, ਬਲਬਲੇ ਉੱਠਦੇ ਆ ਹਨਾ।
ਹਾਂ, ਬਸ ਇਹ ਆ।
ਖੁਸ਼ੀ ਉੱਠਦੀ ਆ, ਉਹ ਕਿਹੜੀ ਬੱਕਰੀ।
ਇੱਦਾਂ ਆ ਵੀ ਬਹੁਤ ਅ, ਆਪਾਂ ਜਿਹੜੇ ਪੈਦਾ ਕੀਤੇ ਨੇਤਾ ਆਮ ਆ- ਦੂਈਆਂ ਪਾਰਟੀਆਂ ਦੇ ਵਿੱਚੋਂ ਜਿਤਾ ਕੇ ਭੇਜੇ, ਪਰ ਸਾਡੇ ਸਮਾਜ ਦਾ ਕੋਈ ਫਾਇਦਾ ਨਹੀਂ ਹੋਇਆ।
ਹਾਂ ਹਾਂ,
ਇਸ ਕਰਕੇ ਲੋਕ ਹਾਥੀ ਨੂੰ, ਬਹੁਜਨ ਸਮਾਜ ਪਾਰਟੀ ਨੂੰ ਪਸੰਦ ਕਰਦੇ ਆ ਤੇ ਬਹੁਜਨ ਸਮਾਜ ਆਉਣ ਵਾਲੇ ਸਮੇਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਅ, ਪੂਰੀ ਜਿੱਤ ਪ੍ਰਾਪਤ ਕਰੇਗੀ।
ਸਹੀ ਗੱਲ ਆ, ਪਸੰਦ ਕਰਦੇ ਆ,
ਉਹ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਏਗੀ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਅ, ਪ- ਪੰਜਾਬ ਦੇ ਜਿਹੜੇ ਅ, ਮੁੱਖ ਮੰਤਰੀ ਹੋਣਗੇ।
ਸਹੀ ਗੱਲ ਆ।
ਜੈ ਭੀਮ, ਜੈ ਭਾਰਤ।
ਜੈ ਭਾਰਤ। ਇਹ ਦੇਖ ਲਓ ਜੀ, ਬਾਕੀ ਧੱਕ ਪੈ ਰਹੀ ਆ ਪੂਰੀ, ਠੀਕ ਆ, ਤੁਹਾਡੇ ਸਾਹਮਣੇ ਹੀ ਆ ਸਾਰਾ, ਠੀਕ ਆ, ਕੋਈ ਇੱਥੇ ਲਕੋ ਨਹੀਂ, ਠੀਕ ਆ। ਪਰ ਬੀਐਸਪੀ ਨੇ ਐਤਕੀ ਸਵਾਦ ਲਿਆਤਾ ਪੂਰਾ, ਠੀਕ ਆ, ਪੂਰਾ ਸਵਾਦ ਲਿਆਇਆ। ਬਾਕੀ ਦੇਖੋ, ਠੀਕ ਆ, ਕੀ ਮਾਹੌਲ ਬਣਦਾ ਹੋਰ ਅੱਗੇ, ਤੇ ਬਾਕੀ ਬਣੇ ਰਹੋ ਬਲੌਗ ਦੇ ਵਿੱਚ।